ਲਾਵੇ ਮਿੱਤਰੋ ਆ ਜਵਾਗ ਤਿੰਨ ਚਾਰ ਤੋਂ ਸ਼ੁਰੂ ਹੋ ਕੇ 84 85 ਹੋਗੇ ਸਾਰੇ ਗਰਾਊਂਡ ਦੇ ਆਸੇ-પાસੇ ਲੱਤਾਂ ਦੀ ਐਕਸਰਸਾਈਜ਼ 50 ਲੀਟਰ ਪਾਣੀ ਬਿਲਕੁਲ ਫਰੀ ਆਉਂਦਾਗਾ ਡੇਲੀ ਹਰ ਰੋਜ਼ ਹਾਂ ਹਰ ਰੋਜ਼ ਬਈ ਆਰਥਿਕ ਤੌਰ ਤੇ ਜਿਹੜੇ ਗਰੀਬ ਆ ਤੇ 2.5 ਸਾਲਾਂ ਤੋਂ ਐਕਸਰਸਾਈਜ਼ ਕਰਾ ਰਹੇ ਆ ਵਸਟੈਂਟਾ ਇਸ ਵੀ 2023 ਵਰਕੇ ਦੇ। ਜਿਹੜੇ 2.5 ਸਾਲ ਪਹਿਲਾਂ ਦੇ ਤਿਆਰੀ ਕਰਨ ਲੱਗੇ ਆ ਇੱਥੇ ਤੇ ਹੁਣ ਇਹ ਇੰਨੇ ਕੁ ਮਸ਼ਹੂਰ ਹੋ ਗਏ ਵੀ ਇਹਨਾਂ ਨਾਲ ਪਿੰਡ ਦੇ ਲੋਕ ਆਪਣੇ ਜਨਮ ਦਿਨ ਸੈਲੀਬ੍ਰੇਟ ਕਰਨ ਆਉਣ ਲੱਗੇ ਤੇ ਇਹ ਨੌਵੀਂ ਦਸਵੀਂ ਵੀਡੀਓ ਜਿਹੜੀ ਗਰਾਊਂਡ ਨਾਲ ਜੁੜੀ ਹੋਈ ਤੁਹਾਨੂੰ ਅਸੀਂ ਦਿਖਾਵਾਂਗੇ ਤੇ ਅੱਜ ਜਿਹੜਾ ਪਰਿਵਾਰ ਆ ਰਿਹਾ ਹੈਗਾ ਉਹ ਆਪਣੀਆਂ ਖੁਸ਼ੀਆਂ ਇੱਥੇ ਸੈਲੀਬ੍ਰੇਟ ਕਰਨਗੇ ਤੇ ਉਹਦਾ ਮੇਨ ਕਾਰਨ ਇਹੀ ਆ ਵੀ ਨਾਰਮਲ ਤਰੀਕੇ ਨਾਲ ਜਿਹੜੇ ਆਪਾਂ ਜਨਮ ਦਿਨ ਮਨਾਉਂਦੇ ਆ ਜਾਂ ਕੇਕ ਮੂਹਤੇ ਮਲ ਦੰਨੇ ਆ ਜਾਂ ਹੋਰ ਤਰੀਕੇ ਨਾਲ ਤੇ ਇੱਥੇ ਆ ਕੇ ਇਹਨਾਂ ਬੱਚਿਆਂ ਨਾਲ ਮਨਾ ਕੇ ਇੱਕ ਤਾਂ ਉਹਨਾਂ ਨੂੰ ਖੁਸ਼ੀ ਵੀ ਮਿਲਦੀ ਆ ਤੇ ਦੂਸਰਾ ਇਹਨਾਂ ਦੀ ਹੈਲਪ ਵੀ ਹੋ ਜਾਂਦੀ ਆ ਕਿਉਂਕਿ ਜ਼ਿਆਦਾਤਰ ਬੱਚੇ ਜਿਹੜੇ ਉਹ ਆਰਥਿਕ ਤੌਰ ਤੇ ਗਰੀਬ ਪਰਿਵਾਰਾਂ ਦੇ ਵਿੱਚੋਂ ਆ ਇਹਨਾਂ ਨੂੰ ਛੋਲੇ ਜਾਂ ਜਿਹੜੇ ਕੇਲੇ ਆ ਉਸ ਤਰ੍ਹਾਂ ਦੀਆਂ ਚੀਜ਼ਾਂ ਦਿੱਤੀਆਂ ਜਾਂਦੀਆਂ ਕੋਈ ਕੇਕ ਵਗੈਰਾ ਨਹੀਂ ਕਟਾਇਆ ਜਾਂਦਾ ਤੇ ਅੱਗੇ ਜੋ ਵੀ ਦ੍ਰਿਸ਼ ਹੈਗੀ ਆ ਗਰਾਊਂਡ ਦੇ ਉਹ ਦੇਖ ਕੇ ਤੁਹਾਡੇ ਦਿਲ ਖੁਸ਼ ਹੋ ਜੂ ਇਹ ਜਿਹੜਾ ਜਨਮ ਦਿਨ ਮਨਾਇਆ ਜਾ ਰਿਹਾ ਜੀ ਅੱਜ ਤੇ ਉਹ ਬਾਈ ਨਾਲ ਉਹ ਪਰਿਵਾਰ ਨਾਲ ਆਪਾਂ ਗੱਲ ਕਰਦੇ ਆਂ ਇੱਥੇ ਆਉਣ ਦਾ ਕਾਰਨ ਵੀ ਪੁੱਛਾਂਗੇ ਬੱਚਿਆਂ ਨਾਲ ਕਿਉਂ ਜੁੜੇ ਆ ਸਸੀ ਗਾਲ ਜੀ ਸਸੀ ਇਹ ਆਪਣਾ ਨਾਮ ਦੱਸ ਦਿਓ ਜੀ ਪਹਿਲਾਂ ਤਾਂ ਤੇ ਜਨਮ ਦਿਨ ਕਿਹਦਾਗਾ ਉਹ ਸਾਰਾ ਡਿਟੇਲ ਦੇ ਦਿਓ ਮੇਰਾ ਨਾਮ ਸਰਬੀਰ ਸਿੰਘ ਹੈ ਹਾਂਜੀ ਤੇ ਮੈਂ ਇਸੇ ਪਿੰਡ ਦੇ ਹੀ ਰਹਿਣ ਵਾਲਾ ਦੀਪਾ ਮੰਗੀ ਦਾ ਤੇ ਜਨਮ ਦਿਨ ਮੇਰਾ ਹੀ ਹੈ ਅੱਛਾ ਜੀ ਤੇ ਸੋ ਮੈਂ ਸੋਚਿਆ ਕਿ ਮੈਂ ਪਹਿਲਾਂ ਮੈਂ ਜਨਮ ਦਿਨ ਨੂੰ ਜਿਹੜਾ ਮਨਾਉਂਦਾ ਹੁੰਦਾ ਸੀ ਆਪਣੇ ਯਾਰਾਂ ਦੋਸਤਾਂ ਨਾਲ ਮਨਾਉਂਦਾ ਸੀ ਜਾਂ ਕਿਤੇ ਵੀ ਪਾਰਟੀ ਕਰ ਲਈ ਉਦਾਂ ਮਨਾਉਂਦਾ ਹੁੰਦਾ ਸੀ ਹਾਂਜੀ ਤੇ ਮੈਨੂੰ ਇਹ ਲੱਗਿਆ ਯਾਰ ਸਾਡੇ ਜਿਹੜੇ ਵੀਰ ਹੈ ਇੱਕ ਜਸਪਾਲ ਸਿੰਘ ਹੋ ਗਿਆ ਤੇ ਆਪਣਾ ਨਿੰਮਾ ਫੌਜੀ ਹੋ ਗਿਆ ਤੇ ਗਗਨਦੀਪ ਇਹਨਾਂ ਨੇ ਇੱਕ ਪਰਾਲਾ ਕਰਿਆ ਸਾਡੇ ਨਾਲ ਰਲਕੀ ਕਰਿਆ ਵੀ ਯਾਰ ਆਪਾਂ ਜਿਹੜੀ ਆਪਣੀ ਨਵੀਂ ਜਨਰੇਸ਼ਨ ਹੈ ਆਪਣੇ ਪਿੰਡ ਦੀ ਕਿਉਂ ਨਾ ਆਪਾਂ ਉਹਨਾਂ ਨੂੰ ਨਸ਼ਿਆਂ ਵੱਲ ਨਾ ਪੈਣ ਤਾਂ ਆਪਾਂ ਖੇਡਾਂ ਪ੍ਰਤੀ ਉਹਨਾਂ ਨੂੰ ਸਮਰਪਿਤ ਕਰੇ ਮੰਨ ਲਓ ਉਹਨਾਂ ਨੂੰ ਆਕਰਸ਼ਿਤ ਕਰੀਏ ਹਾਂਜੀ ਹਾਂਜੀ ਠੀਕ ਹੈ ਜੀ ਖੇਡਾਂ ਬਾਰੇ ਲੈ ਕੇ ਚੱਲੀਏ ਤਾਂ ਅਸੀਂ ਉਹਨਾਂ ਨੂੰ ਅਖੇ ਵੀ ਯਾਰ ਠੀਕ ਹੈ ਘਟੂ ਘਟ ਅਸੀਂ ਉਦੋਂ ਇਹਨਾਂ ਨੇ ਸ਼ੁਰੂ ਕਰਿਆ ਸੀਗਾ 40 ਦੇ ਬੱਚੇ 30 40 ਬੱਚੇ ਹੁੰਦੇ ਸੀ ਤੇ ਅੱਜ 80+ ਬੱਚੇ ਹਨ ਕੋਲੇ ਹਾਂਜੀ ਤੇ ਸਾਰਿਆਂ ਨੂੰ ਵਧੀਆ ਮੰਨ ਲਓ ਵੀ ਇਹ ਗੇਮ ਸਿਖਾਉਂਦੇ ਐ ਐਕਸਰਸਾਈਜ਼ਾਂ ਕਰਾਉਂਦੇ ਐ ਤੇ ਇਹਨਾਂ ਨੂੰ ਚੰਗੀ ਸਿੱਖਿਆ ਦਿੰਦੇ ਐ ਐਜੂਕੇਸ਼ਨ ਵੀ ਦਿੰਦੇ ਐ ਇਹਨਾਂ ਨੂੰ ਠੀਕ ਹੈ ਜੀ ਤੇ ਮੈਨੂੰ ਬਹੁਤ ਵਧੀਆ ਲੱਗਿਆ ਤਾਂ ਕਰਕੇ ਮੈਂ ਇਹ ਹੀ ਸੋਚਿਆ ਕਿ ਯਾਰ ਇਹਨਾਂ ਬੱਚਿਆਂ ਲਈ ਆਪਾਂ ਸਾਰਾ ਕੁਝ ਕਰ ਰਹੇ ਹਾਂ ਤਾਂ ਜਨਮ ਦਿਨ ਵੀ ਇਹਨਾਂ ਨਾਲ ਇਤਕੀ ਮਨਾਉਣਾ ਹੈ ਅੱਛਾ ਜੀ ਤੇ ਇਹਨਾਂ ਮੈਨੂੰ ਐ ਸਕੂਨ ਮਿਲਦਾ ਵੀ ਯਾਰ ਬੱਚਿਆਂ ਨਾਲ ਮੈਂ ਗਰਾਊਂਡ 'ਚ ਵੀ ਆਉਣਾ ਹੁਣ ਕਦੇ-ਕਦੇ ਆਉਣਾ ਜਿੱਦਾਂ ਇਹਨਾਂ ਨੂੰ ਦੇਖ ਕੇ ਜਾਣਾਗਾ ਅੱਛਾ ਜੀ ਤੇ ਸਭ ਬੰਦੇ ਖੜੇ ਆ ਇਹਨਾਂ ਦੇ ਸਾਥ ਨਾਲ ਇਹ ਸਾਰੀ ਮੰਨ ਲਓ ਨਿਗਾਸ਼ਾਨੀ ਦੇ ਵਿੱਚ ਇਹ ਕੰਮ ਕਰਦੇ ਹੈਗੇ ਅੱਛਾ ਜੀ ਕੋਈ ਵੀ ਮੰਨ ਲਓ ਵੀ ਐਦਾਂ ਨਹੀਂ ਕੋਈ ਵੀ ਕੰਮ ਹੋਣ ਦੇ ਦੇ ਵਿੱਚ ਇੱਥੇ ਕੋਈ ਗਲਤ ਗਾ ਕਮ ਹੋਊਗਾ। ਜਜ਼ਾਰਤੋ ਜਜ਼ਾਰਤੋ ਬਾਜੀ ਹੋਊਗੀ ਤੇ ਬਾਕੀ ਇਹ ਵੀਰਾਂ ਦਾ ਹਰ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਆਪਦਾ ਜਿਹੜਾ ਜਨਮ ਦਿਨ ਮਨਾਉਣਾ ਇਹਨਾਂ ਨਾਲ ਐਤਕੀ ਮਨਾਉਣਾ ਤੇ ਅੱਗੇ ਤੋਂ ਵੀ ਇਹਨਾਂ ਨਾਲ ਹੀ ਸਾਰਿਆਂ ਨੂੰ ਮੈਂ ਕਹਿਣਾ ਬੇਨਤੀ ਕਰਦਾ ਵੀ ਇਹਨਾਂ ਬੱਚਿਆਂ ਲਈ ਸਾਡੇ ਨਵੀਂ ਪੀੜ੍ਹੀ ਲਈ ਜਨਮ ਦਿਨ ਇੱਥੇ ਮਨਾਓ। ਆਮ ਜਨਮ ਦਿਨ ਜਿਹੜੇ ਮਨਾਏ ਜਾਂਦੇ ਕੇਕ ਕੱਟਦੇ ਆਪਾਂ ਨਾ ਕੇਕ ਨਾਰਮਲ ਹੀ ਹੋ ਗਿਆ ਤੇ ਉਸ ਤੋਂ ਬਾਅਦ ਤਾਂ ਆਪਦੀ ਮਰਜ਼ੀ ਆ ਕੋਈ ਖਾ ਕੋਈ ਸੀ ਖਾਈ ਪੀਵੇ। ਹੁਣ ਇਹ ਬੱਚੇ ਜਿਹੜੇ ਖੇਡਦੇ ਇਹਨਾਂ ਲਈ ਤੁਸੀਂ ਕੀ ਚੀਜ਼ਾਂ ਲੈ ਕੇ ਆਇਓ ਇਹਨਾਂ ਦੇ ਖਾਣ ਲਈ। ਇਹਨਾਂ ਲਈ ਜੀ ਕੇਲੇ ਲੈ ਕੇ ਆਏ ਆਂ। ਅੱਛਾ ਜੀ ਕਿ ਤਾਂ ਕਿ ਨਹੀ ਡਾਈਟ ਪੂਰੀ ਹੋ ਸਕੇ ਅੱਛਾ ਜੀ ਤੇ ਨਿਤ ਜੇ ਕਿਸੇ ਦਾ ਕੋਈ ਪਿੰਡ ਚ ਜਨਮ ਦਿਨ ਹੁੰਦਾ ਜੇ ਇਦਾਂ ਹੀ ਕੋਈ ਇਹਨਾਂ ਨੂੰ ਡਾਈਟ ਦਿੰਦਾ ਰਿਹਾ ਤਾਂ ਇਹਨਾਂ ਨੂੰ ਵਿਚਾਰਿਆਂ ਨੂੰ ਗਰੀਬ ਬੱਚੇ ਆ ਇਹ ਇਹਨਾਂ ਦੀ ਡਾਈਟ ਇਦਾਂ ਹੀ ਪੂਰੀ ਹੋ ਜਾ ਕਰੂਗੀ ਤਾਂ ਕਰਕੇ ਅਸੀਂ ਸੋਚਿਆ ਵੀ ਇਹਨਾਂ ਨੂੰ ਕੇਲੇ ਦਿੱਤੇ ਜਾਣ ਤੇ ਨਾਲ ਫਰੂਟੀਆਂ ਲਿਆਂਦੀਆਂ ਤੇ ਇਹਨਾਂ ਨੂੰ ਡਾਈਟ ਦੇਣ ਦੇ ਵਿੱਚ ਸਰਸੋ ਇਸ ਤਰ੍ਹਾਂ ਨਹੀਂ ਹੈਗਾ ਵੀ ਮੰਨ ਲਓ ਵੀ ਜੇ ਇੱਥੇ ਵੀ ਆਪਾਂ ਕੇਕ ਲਿਆਵਾਂਗੇ ਕਿਉਂਕਿ ਕੇਕ ਨੂੰ ਨਾਰਮਲ ਆਪਾਂ ਖਾ ਲੈਨੇ ਆ ਪਰ ਉਹ ਸਿਹਤ ਲਈ ਇਹਨਾਂ ਵਧੀਆ ਨਹੀਂ ਹੁੰਦਾ ਜੇ ਡਿਟੇਲ ਚ ਆਪਾਂ ਜਾਵਾਂਗੇ ਤੇ ਐ ਨਹੀਂ ਹੈਗਾ ਵੀ ਇਹਨਾਂ ਜਵਾਕਾਂ ਨੂੰ ਉਹੀ ਚੀਜ਼ਾਂ ਖਾ ਖਵਾਈਆਂ ਜਾ ਕੇਲੇ ਉਹ ਜਾਂ ਫਰੂਟੀਆਂ ਵਗੈਰਾ ਜਿਹੜੀ ਹੈ ਨਾ ਲੋੜ ਆ ਉਹ ਜੀ ਦਿੱਤੀ ਜਾਂਦੀ ਹੈ ਤੇ ਜਿਹੜਾ ਇਹਨਾਂ ਦੀ ਕੋਚਿੰਗ ਕਰਾਉਂਦਾ ਬਾਈ ਉਹਦੇ ਨਾਲ ਵੀ ਆਪਾਂ ਗੱਲ ਕਰਾਂਗੇ ਤੇ ਪਿੰਡ ਦੇ ਲੋਕਾਂ ਦਾ ਕਿਵੇਂ ਸਹਿਯੋਗ ਮਿਲ ਰਿਹਾ ਉਹ ਵੀ ਦੱਸ ਦਿਓ ਜੀ ਆਪਣਾ ਨਾਮ ਦੱਸ ਕੇ ਬਾਈ ਮੇਰਾ ਨਾਮ ਗਗਨਦੀਪ ਸਿੰਘ ਆ ਸਾਡੀ ਪੂਰੀ ਅਕੈਡਮੀ ਵੱਲੋਂ ਨਿਮਾ ਫੌਜੀ ਜਸਪਾਲ ਬਾਬਾ ਜਿਨੇ ਵੀ ਦੋਸਤ ਮਿੱਤਰ ਖੜੇ ਆ ਤੇ ਪਲੇਅਰਾਂ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸ਼ਸ਼ੀਗੱਲ ਬਾਈ ਅੱਜ ਬਾਈ ਇੱਥੇ ਇਕੱਠੇ ਹੋਏ ਆ ਬਾਈ ਸਰਬਜੀਤ ਲਾਡੀ ਦਾ ਜਨਮ ਦਿਨ ਹੈ ਇਹ ਸਾਡੇ ਨਾਲ ਦਾ ਜਨਮ ਦਿਨ ਮਨਾਉਣ ਸਾਡੇ ਨਾਲ ਪੁੱਜੇ ਹੋਏ ਨੇ ਪਲੇਰਾਂ ਨਾਲ ਪੁੱਜੇ ਹੋਇਆ ਬਹੁਤ ਚੰਗੀ ਗੱਲ ਆ ਬਾਈ ਪਹਿਲਾਂ ਵੀ ਕਈ ਕਈਆਂ ਨੇ ਸਾਡੇ ਨਾਲ ਜਨਮ ਦੇ ਸਾਂਝਾ ਕੀਤਾ ਆਬ ਦਾ ਤੇ ਬਾਈ ਸਰਬਜੀਤ ਲਾਡੀ ਕਹਿੰਦਾ ਬਈ ਮੈਨੂੰ ਇੰਨਾ ਕ ਸਕੂਨ ਮਿਲਦਾ ਇੱਥੇ ਆ ਕੇ ਕਿ ਮੈਂ ਦੱਸ ਨਹੀਂ ਸਕਦਾ ਵੀ ਧੰਨਵਾਦ ਕਰਦੇ ਆਂ ਅਸੀਂ ਅਪੀਲ ਕਰਦੇ ਆਂ ਵੀ ਕਿਸੇ ਨੇ ਵੀ ਆਪ ਦਾ ਕੋਈ ਵੀ ਪ੍ਰੋਗਰਾਮ ਸਾਡੇ ਨਾਲ ਸੈਲੀਬ੍ਰੇਟ ਕਰਨਾ ਤਾਂ ਜੀ ਆਇਆਂ ਨੂੰ ਐ ਇਹ ਨਾਲੋਂ ਵੀ ਬਾਈ ਮੋਟੀਵੇਸ਼ਨ ਮਿਲਦਾ ਹੈ ਤੇ ਸਾਨੂੰ ਵੀ ਕਿਉਂਕਿ ਸਾਡੇ ਨਾਲ ਬਹੁਤ ਲੋਕ ਜੁੜੇ ਆ ਤੇ ਬਸ ਅਸੀਂ ਬਈ ਧੰਨਵਾਦ ਕਰਦੇ ਆ ਸਰਬਜੀਤ ਲਾਡੀ ਦਾ ਬਈ ਮੈਂ ਆਫ ਕੈਮਰਾ ਇਹ ਬੰਦੇ ਨਾਲ ਰਹਿਣਾ ਇਹ ਬੰਦੇ ਨੇ ਬਹੁਤ ਮਹਿੰਗੇ ਮਹਿੰਗੇ ਹੋਟਲਾਂ ਚ ਆਪਦੇ ਜਾਣ ਦੇਣ ਮਦਾਂ ਆ ਪਰ ਇਹ ਕਹਿੰਦਾ ਬਈ ਜਿਹੜਾ ਮੈਨੂੰ ਇੱਥੇ ਸਕੂਨ ਮਿਲਦਾ ਉਹ ਕਿਤੇ ਨਹੀਂ ਮਿਲਦਾ ਇੱਕ ਗੱਲ ਹੋਰ ਆ ਬਈ ਇਹ ਵੀਰ ਨੇ ਸਾਡੀ ਵੀ ਇਹ ਲਾਈਟਾਂ ਲਾਈਆਂ ਹੋਈਆਂ ਅਮਨਾਥਾਈ ਪ੍ਰੈਸ ਸਰਬਜੀਤ ਲਾਡੀ ਨਿਮਾ ਫੌਜੀ ਅਮਨਦੀਪ ਪੀਪੀਸੀ ਵਾਲਾ ਇਹ ਬੰਦੇ ਨੇ ਬਈ ਸਾਡੀ ਬਹੁਤ ਸਹਿਯੋਗ ਕੀਤਾ ਸਾਨੂੰ ਬਹੁਤ ਮਦਦ ਦਿੰਦਿਆ ਸੀ ਇਹਨਾਂ ਸਦਕਾ ਹੀ ਅਸੀਂ ਇੱਥੋਂ ਤੇ ਕਰ ਪਹੁੰਚਾ ਸਾਡੇ ਕੋਲੇ 4-5 ਬੱਚੇ ਹੁੰਦੇ ਸੀ ਬ ਇਹਨਾਂ ਸਰਕਾਰਾਂ ਵੀਰਾਂ ਦੀ ਮਦਦ ਨਾਲ ਤੇ ਇਹਨਾਂ ਬੱਚਾ ਦੇ ਮਾਪਿਆਂ ਦੇ ਨਾਲ ਅਸੀਂ ਇੱਥੋਂ ਤੱਕ ਪਹੁੰਚਿਆ ਬਈ ਉਮੀਦ ਕਰਦੇ ਆਂ ਬਈ ਹੁਣ ਵੀ ਸਾਡੀ ਇਹ ਮਦਦ ਕਰਦੇ ਰਹਿਣਗੇ ਤੇ ਅਸੀਂ ਜੁੜੇ ਰਹਾਂਗੇ ਇੱਕ ਬਈ ਵੀਰ ਦਾ ਹੋਰ ਅਸੀਂ ਬਹੁਤ ਵੱਡਾ ਧੰਨਵਾਦ ਕਰਦੇ ਹਰਦੀਪ ਬਾਈ ਦੇ ਘਰੇ ਆਰੋ ਲੱਗਾ ਆ ਬਈ ਤੁਹਾਨੂੰ 50 ਲੀਟਰ ਪਾਣੀ ਬਿਲਕੁਲ ਫ੍ਰੀ ਆਉਂਦਾਗਾ ਡੇਲੀ ਹਰ ਰੋਜ਼ ਹਾਂ ਹਰ ਰੋਜ਼ ਬਈ ਇਹ ਬਾਈ ਕੋਈ ਸਾਥੋਂ ਚਾਰਜ ਨਹੀਂ ਲੈਂਦਾ ਬੱਚੇ ਆਰੋ ਦਾ ਪਾਣੀ ਫਿਲਟਰ ਪਾਣੀ ਪੀਂਦੇ ਤੇ ਸਾਰੇ ਫ੍ਰੀ ਦੇ ਵਿੱਚ ਹਾਂ ਫ੍ਰੀ ਦੇ ਵਿੱਚ ਬਈ ਇਹਦਾ ਬਹੁਤ ਵੱਡਾ ਧੰਨਵਾਦ ਆ ਬਾਈ ਦਾ ਬਹੁਤ ਧੰਨਵਾਦ ਕਰਦੇ ਆ ਬਈ ਤੇ ਇੱਕ ਜਿਹੜੀ ਬਾਈ ਦਾ ਇੱਕ ਜਿਹੜੀ ਲੜਕੀਆਂ ਪਹਿਲਾਂ ਮਤਲਬ ਇੱਕ ਦੋ ਹੀ ਸੀਗੀਆਂ ਪਹਿਲਾਂ ਤਾਂ ਹੈ ਹੀ ਨਹੀਂ ਸੀਗੀਆਂ ਹਾਂ ਤੇ ਹੁਣ ਲੜਕੀਆਂ ਪਿਛਲੀ ਵਾਰੀ 16 17 ਜਨਵਰੀ 24 ਹੋਵਗੀਆਂ ਹਨ ਇਹ ਕਿਵੇਂ ਕੁੜੀਆਂ ਕਿਵੇਂ ਆਉਣ ਲੱਗੀਆਂ ਨਹੀਂ ਆਬਾ ਕਹਿੰਦੇ ਵੀ ਕੁੜੀਆਂ ਨੂੰ ਕਾਨੂੰ ਭੇਜਣਾ ਯਾਰ ਬਾਹਰ ਬਈ ਇੱਥੇ ਪੁਲਿਸ ਜੀ ਇੰਤਿਆਮੀ ਨੇ ਤੱਕੜੇ ਨੇ ਕਿ ਇੱਥੇ ਕੋਈ ਵੀ ਬੰਦਾ ਇਹ ਜੀ ਹਰਕਤ ਨਹੀਂ ਕਰ ਸਕਦਾ ਸਾਡੇ ਕੋਲੇ ਆ ਬਚਾਰੇ ਨਹੀਂ ਖੇਡਦੇ ਆ ਮੁੰਡੇ ਖੜੇ ਆ ਇਹਨਾਂ ਦੀ ਨਿਗਾਹ ਕੀ ਆ ਕਿ ਇੱਥੇ ਕੋਈ ਵੀ ਹਰਕਤ ਨਾ ਕਰੇ ਠੀਕ ਆ ਬਈ ਛੱਡ ਕੇ ਵੀ ਲੈ ਕੇ ਆਉਣੇ ਕਈ ਲੜਕੀਆਂ ਇਹ ਜੀਆਂ ਦੂਰੋਂ ਆਉਣੀਆਂ ਅਰਗੂ ਮੰਗੀਆਂ ਕੁੜੀਆਂ ਦੋਨੋਂ ਨੂੰ ਛੱਡ ਕੇ ਵੀ ਆਉਣੇ ਬਾਈ ਘਰੇ ਹਾਂ ਅੱਛਾ ਅਜੀ ਫੁੱਲ ਗਰੰਟੀ ਲੈਣੇ ਬਾਈ ਹਜੇ ਤੱਕਰਤਾਬ ਦੀ ਵੀ ਅਸੀਂ ਕੋਈ ਇੱਥੇ ਇਹ ਜੀ ਘਟਣਾ ਨਹੀਂ ਹੋਣ ਦੇਵਾਂਗੇ ਤੇ ਪਰ ਬਈ ਕੋਈ ਵੀ ਆਪਦੀ ਬੱਚੇ ਨੂੰ ਕੋਈ ਵੀ ਖੜਾਣਾ ਚਾਹੁੰਦਾ ਹੈਗਾ ਤਾਂ ਸਾਡੇ ਨਾਲ ਕਨੈਕਟ ਕਰੇ ਪਿੰਡ ਤੋਂ ਕੋਈ ਵੀ ਬਾਈ ਕੋਈ ਫੀਸ ਨਹੀਂ ਸਾਡੀ ਅਕੈਡਮੀ ਦੀ ਕੋਈ ਚਾਰਜ ਨਹੀਂ ਪਰ ਸਾਡੇ ਨਾਲ ਜੁੜੋ ਬਿੱਤਾ ਸਾਡੇ ਦੇ ਭਰੋਸਾ ਕਰਕੇ ਹਾਂ ਇੱਕ ਸਾਡੇ ਦੇ ਭਰੋਸਾ ਕਰਕੇ ਕੁੜੀਆਂ ਫੋਟੋਗ੍ਰਾਫਰ ਬਈ ਇਹੇ ਇਹੇ ਭਰੋਸਾ ਸੇ ਹੀ ਕੈਮਰਾ ਰੱਖਾਂਗੇ ਲੋਕਾਂ ਦਾ ਤੇ ਬਈ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਆ ਵੀ ਅਸੀਂ ਕੋਈ ਫੀਸ ਨਹੀਂ ਲੈਂਦੇ ਕਿਸੇ ਤੋਂ ਕੋਈ ਅਸੀਂ ਕਿਸੇ ਨੂੰ ਕੁਝ ਕਹਿਣਾ ਨਹੀਂ ਠੀਕ ਆ ਆਪਦੇ ਬੱਚੇ ਨੂੰ ਭਰਤੀ ਕਰੋ ਸਾਡੇ ਨਾਲ ਜੁੜੋ ਐਕਸਰਸਾਈਆਂ ਕਰਾਉਂਦੇ ਆ ਬਈ ਕਬੱਡੀ ਦੀ ਕੋਚਿੰਗ ਮੈਂ ਦਿੰਦਾ ਫੀਕਲ ਟ੍ਰੇਨਰ ਉਹ ਮੁੰਡਾ ਜਸਪਾਲ ਬਾਬਾ ਆ ਗਿਆ ਬਈ ਇਹ ਇੱਕ ਵਧੀਆ ਉਪਰਾਲਾ ਦਰਸ਼ਕੋ ਤੇ ਪਿੰਡ ਦੇ ਲੋਕ ਜਾਂ ਨੇੜੇ ਤੇੜੇ ਦੇ ਵੀ ਹੋਰ ਬੱਚੇ ਆਉਣ ਲੱਗੇ ਸਾਡੇ ਰੁੱਗੂ ਬੰਗੀ ਦੇ ਮਾਨ ਵਾਲ ਦੇ ਵੀ ਬੱਚੇ ਹੁੰਦੇ ਨੇ ਨਾਲ ਕੋਲੇ ਤੇ ਇਸ ਬਹ ਜਿਹੜੇ ਛੋਟੇ ਬੱਚੇ ਆ ਉਹਨਾਂ ਦੀ ਹੈਲਪ ਵੀ ਹੋ ਜਾਂਦੀ ਆ ਤੇ ਜਿਵੇਂ ਉਹ ਇਹਨਾਂ ਨੇ ਲਾਈਟਾਂ ਲਵਾਈਆਂ ਜਾਂ ਗਰਾਊਂਡ ਦੇ ਵਿੱਚ ਹੋਰ ਕੋਈ ਚੀਜ਼ ਦੀ ਲੋੜ ਆ ਤਾਂ ਜਿਵੇਂ ਪਿੰਡਾਂਾਂ ਵੀ ਸਹਿਯੋਗ ਹੋ ਰਿਹਾ ਤਾਂ ਹੋਰ ਵੀ ਪਿੰਡ ਦੇ ਵਿੱਚੋਂ ਜੇ ਕੋਈ ਕਿਸੇ ਵੀ ਤਰੀਕੇ ਨਾਲ ਪੈਸਿਆਂ ਦੀ ਜਾਂ ਜਿਹੜੀ ਚੀਜ਼ ਦੀ ਇੱਥੇ ਲੋੜ ਆ ਇਹਨਾਂ ਨੂੰ ਚਾਹੀਦੀ ਆ ਉਹ ਇਹਨਾਂ ਨੂੰ ਦੇ ਸਕਦੇ ਹੋ ਵੀ ਬੱਚਿਆਂ ਦੇ ਕੰਮ ਆਉਣ ਵਾਲੀ ਚੀਜ਼ ਆ ਤੇ ਤੁਸੀਂ ਕਦੋਂ ਮਰਜ਼ੀ ਆ ਕੇ ਇੱਥੇ ਦੇਖ ਵੀ ਸਕਦੇ ਹੋ ਤੁਹਾਨੂੰ ਆਪੇ ਦੇਖ ਕੇ ਸਾਰਾ ਸਿਸਟਮ ਤੁਹਾਨੂੰ ਭਰੋਸਾ ਹੋ ਜਾਊਗਾ ਤੇ ਇਸ ਤਰ੍ਹਾਂ ਦੇ ਉਪਰਾਲਿਆਂ ਨਾਲ ਹੀ ਵਧੀਆ ਅੱਗੇ ਜਾ ਕੇ ਇਹਨਾਂ ਬੱਚਾਂ 'ਚੋਂ ਜੇ 10 ਜਾਂ 15 ਬੱਚੇ ਵੀ ਮਤਲਬ ਵਧੀਆ ਖਿਡਾਰੀ ਬਣਦੇ ਜੇ ਇੱਕ ਵੀ ਬਣ ਗਿਆ ਤਾਂ ਉਹ ਆਪਣੇ ਲਈ ਵਧੀਆ ਮਾਣ ਵਾਲੀ ਗੱਲ ਹੋਊਗੀ ਕਿਉਂਕਿ ਆਪਾਂ ਕਹਿੰਦੇ ਰਹਿੰਦੇ ਆ ਵੀ ਨਸ਼ਿਆਂ ਤੋਂ ਬਚੋ ਨਸ਼ਿਆਂ ਤੋਂ ਕਮੈਂਟਾਂ ਚ ਆਪਾਂ ਬੋਲੀਆਂ ਨੇ ਪਰ ਗਰਾਊਂਡ ਲੈਵਲ ਤੇ ਉਹ ਕੰਮ ਕਰਨ ਵੇਲੇ ਔਖਾ ਲੱਗਦਾ ਹੈ ਹਾਂ ਤੇ ਇਹ ਇਹਨਾਂ ਨੇ ਕਰਿਆਗਾ ਤੇ ਨਾਲ ਜਨਮ ਦਿਨ ਦੇ ਬਹਾਨੇ ਨਾਲ ਜਿਹੜਾ ਸਹਿਯੋਗ ਮਿਲ ਰਿਹਾ ਖੂਨਦਾਨ ਵੀ ਕਰਕੇ ਆਏ ਉਹ ਵੀ ਵਧੀਆ ਗੱਲ ਆ ਤੇ ਇਸ ਤਰ੍ਹਾਂ ਦੀਆਂ ਹੌਸਲਾ ਫੁਜਾਈ ਵਾਲੀਆਂ ਵੀਡੀਓ ਨੇ ਇਹ ਤੁਸੀਂ ਕਮੈਂਟਾਂ ਵਿੱਚ ਆਪਣੀ رائے ਦੇ ਸਕਦੇ ਹੋ ਤੇ ਧੰਨਵਾਦ ਤੇਰਾ ਵੀ ਧੰਨਵਾਦ ਬਾਈ ਜਿਹੜਾ ਇਹਨਾਂ ਨੂੰ ਪਾਣੀ ਤਾਂ ਨਹੀਂ ਤੇ ਹੋਰ ਚੀਜ਼ਾਂ ਨਾਲ ਨੂੰ ਦੇ ਰਹੇ ਹੋ ਜਿਹੜੀਆਂ ਤੇ ਇਹਦਾ ਜਨਮ ਦਿਨ ਬਾਈ ਬਾਰਿਵਾਰ ਹੈ ਨਾ ਬਲਾਰਾ ਭੁੰਡਰਾ ਦਾ ਜਨਮ ਹੈ ਹਾਂ ਮੇਰੇ ਮਗਰੀ ਮਗਰ ਬੋਲਿਓ ਠੀਕ ਹੈ اے ਪ੍ਰਮਾਤਮਾ اے ਪ੍ਰਮਾਤਮਾ اے ਵੀਰ ਦੀ اے ਵੀਰ ਦੀ ਲੰਮੀ ਉਮਰ ਕਰੀ ਲੰਮੀ ਉਮਰ ਕਰੀ ਇਹਨੂੰ ਤਰੱਕੀਆਂ ਬਖਸ਼ੀ ਇਹਨੂੰ ਤਰੱਕੀਆਂ ਬਖਸ਼ੀ ਇਹ ਸਾਡੀ ਇੱਧੇ ਹੀ ਮਦਦ ਕਰਦਾ ਰਹੇ اے ਸਾਡੀ ਇੱਧੇ ਹੀ ਮਦਦ ਕਰਦਾ ਰਹੇ ਹੈਪੀ ਵਰਲਡ ਏ ਹੈਪੀ ਬਰਥਡੇ ਟੂ ਯੂ ਐਵਰੀਬਾਡੀ ਟੂ ਯੂ ਹੈਪੀ ਬਰਥਡੇ ਟੂ ਯੂ ਹੈਪੀ ਬਰਥਡੇ ਟੂ ਯੂ ਬੋਲ ਰਾ ਬੋਲੂ ਗਰਸਪਾਲ ਸਵਾਲ ਹਾਂ ਕੋਈ ਨਹੀਂ ਬੋਲਦਾ ਇਹ ਜਿਹੜੀ ਤਿਆਰੀ ਹੋ ਰਹੀ ਹੈ ਜੀ ਬੱਚਿਆਂ ਦੀ ਉਹਨੂੰ ਕਬੱਡੀ ਦਾ ਕੋਚ ਜਿਵੇਂ ਗਗਨ ਤਿਆਰੀ ਕਰਵਾ ਰਿਹਾ ਤੇ ਨਾਲ ਹੀ ਫਿਜ਼ੀਕਲ ਜਿਹੜੀ ਟ੍ਰੇਨਿੰਗ ਆ ਗਈ ਉਹ ਉਹ ਜਿਹੜਾ ਦੇ ਰਿਹਾ ਬਾਈ ਆਪਾਂ ਉਹਦੇ ਨਾਲ ਵੀ ਗੱਲਬਾਤ ਕਰਾਵਾਂਗੇ ਕੀ ਹਾਲ ਚਾਲ ਹੈ ਠੀਕ ਹੈ ਜੀ ਠੀਕ ਹੈ ਜੀ ਇਹਦੇ ਬਾਰੇ ਵੀ ਦੇ ਦਿਓ ਜਾਣਕਾਰੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕਰਾਉਂਦਿਆਂ ਨੂੰ ਸਾਨੂੰ ਇਹ ਤਿਆਰੀ ਕਰਵਾਉਂਦਿਆਂ ਨੂੰ ਤਕਰੀਬਨ 2 ਸਾਲ ਦੀ ਨੇੜ ਹੋ ਗਈ ਅੱਛਾ ਜੀ ਨਾਮ ਦੱਸ ਦਿਓ ਜੀ ਆਪਣਾ ਮੇਰਾ ਨਾਮ ਜਸਪਾਲ ਸਿੰਘ ਆ ਜੀ ਹਾਂ ਜੀ ਹਾਂ ਜੀ ਤੇ ਸਾਨੂੰ ਇਹ ਤਿਆਰੀ ਕਰਵਾਉਂਦਿਆਂ ਨੂੰ ਤਕਰੀਬਨ 2 ਸਾਲ ਹੋ ਗਏ ਜੀ ਹੌਲੀ ਹੌਲੀ ਪਹਿਲਾਂ ਸਾਡੇ ਕੋਲੇ ਬੱਚੇ ਸੀਗੇ 12 13 ਅੱਛਾ ਜੀ ਹੌਲੀ ਹੌਲੀ ਤਕਰੀਬਨ ਹੁਣ ਅੱਜ 80 85 ਦੀ ਨੇੜ ਆ ਬੱਚੇ ਸਾਰੇ ਕੁੜੀਆਂ ਆ ਗਈਆਂ 30 ਕੁੜੀਆਂ ਨੇ ਤੇ ਵਧੀਆ ਹੀ ਮਤਲਬ ਕਿ ਇਹਨਾਂ ਨੂੰ ਤਿਆਰੀ ਕਰਵਾ ਰਹੇ ਆ ਵੀ ਜਿੱਦਾਂ ਅੱਜ ਕੱਲ ਅੱਜ ਕੱਲ ਦੀ ਜਿਹੜੀ ਜਨਰੇਸ਼ਨ ਆ ਵੀ ਨਸ਼ਿਆਂ ਤੋਂ ਦੂਰ ਰਵੇ ਅੱਛਾ ਜੀ ਠੀਕ ਹੈ ਜੀ ਤੇ ਆਉਣ ਅੱਗੇ ਉਹਨੂੰ ਲਾਈਫ ਦੇ ਵਿੱਚ ਵਧੀਆ ਟਾਰਗੇਟ ਬਣਾ ਕੇ ਰੱਖੇ ਆਪਣਾ ਠੀਕ ਹੈ ਆਪਣੀ ਲਾਈਫ ਦੇ ਵਿੱਚ ਵਧੀਆ ਸਕਸੈਸ ਹੋਣ ਵਾਸਤੇ ਉਹਨੂੰ ਇੱਥੇ ਸੀ ਜਾਣਕਾਰੀ ਦਿੰਨੇ ਆ ਵੀ ਤੁਸੀਂ ਕਿਵੇਂ ਪੜ੍ਹਾਈ ਕਰਨੀ ਆ ਜਾਂ ਤੁਸੀਂ ਪੜ੍ਹਾਈ ਦੇ ਨਾਲ-ਨਾਲ ਫਿਜ਼ੀਕਲ ਵੀ ਫਿੱਟਰ ਰਹੋ ਜਿੱਦਾਂ ਅੱਜ ਕੱਲ ਬਹੁਤ ਬੰਦੇ ਹੁੰਦੇ ਆ ਵੀ ਉਹ ਜਸਾਮ ਕਲੀਅਰ ਕਰ ਦਿੰਦੇ ਆ ਫਿਜ਼ੀਕਲ ਉਹਨਾਂ ਤੋਂ ਕਲੀਅਰ ਹੁੰਦਾ ਨਹੀਂ ਅੱਛਾ ਜੀ ਇਸ ਕਰਕੇ ਵੀ ਇਹਨਾਂ ਨੂੰ ਅਸੀਂ ਤਿਆਰੀ ਕਰਵਾ ਰਹੇ ਆ ਤੇ ਇਹਨਾਂ ਨੂੰ ਬੇਸਿਕ ਜਿਹਾ ਕੀ ਕੁਝ ਕਰਾਉਣਾ ਤੁਸੀਂ ਜੇ ਨਵਾਂ ਜਵਾਕ ਵੀ ਆਉਂਦਾ ਕੋਈ ਡਰ ਕੇ ਭੱਜ ਨਾ ਜਾਵੇ ਕੋਈ ਬਾਲੀ ਹਾਰਡ ਐਕਸਰਸਾਈਜ਼ ਨਾਲੋਂ ਉਹਨਾਂ ਨੂੰ ਅਸੀਂ ਨਾਰਮਲ ਐਕਸਰਸਾਈਜ਼ਾਂ ਕਰਵਾਉਣੀ ਆਈ ਅੱਛਾ ਜੀ ਪਹਿਲੀ ਗੱਲ ਤਾਂ ਉਹਦੇ ਦਿਮਾਗ 'ਚ ਜਿਹੜਾ ਮਤਲਬ ਕਿ ਬੱਚੇ ਦੇ ਜਿਵੇਂ ਡਰ ਬਹਿ ਜਾਂਦਾ ਹਾਂ ਜੀ ਜੀ ਵੀ ਜਦੋਂ ਨਵਾਂ ਬੱਚਾ ਆਉਂਦਾ ਉਹ ਸੀ ਉਹਦੇ ਹਿਸਾਬ ਨਾਲ ਮੂਡ ਤੋਂ ਸਟਾਰਟ ਕਰਦੇ ਆਂ ਜੀ ਉਹਨੂੰ ਪਤਾ ਵੀ ਨਹੀਂ ਫੀਲ ਵੀ ਨਹੀਂ ਹੁੰਦਿੰਦੇ ਤੇ ਉਹ ਬੱਚਾ 8-10 ਦਿਨਾਂ ਦੇ ਵਿੱਚ ਤਕਰੀਬਨ ਇਹਨਾਂ ਦੇ ਨਾਲ ਰਲ ਜਾਂਦਾ ਹੈ ਜਿਹੜੇ ਪੁਰਾਣੇ ਬੱਚੇ ਆ ਸਾਰਿਆਂ ਦੇ ਨਾਲ ਇਹਨਾਂ ਇਹਨਾਂ ਨੂੰ ਤੁਸੀਂ ਕੀ ਕਿਹੜੀਆਂ ਕਰਾਉਣਾ ਹੋ ਜੇ 2-4-5 ਜਿਹੜੀਆਂ ਜੇ ਡੇਲੀ ਰੁਟੀਨ ਵਿੱਚ ਕਰਾਉਣੇ ਤੁਸੀਂ ਡੇਲੀ ਰੁਟੀਨ ਦੇ ਵਿੱਚ ਇਹਨਾਂ ਨੂੰ ਇੱਕ ਤਾਂ ਰਨਿੰਗ ਹੈ ਸੀ ਫਸਟ ਤੋਂ ਰਨਿੰਗ ਸਟਾਰਟ ਅੱਛਾ ਜੀ ਰਨਿੰਗ ਕਰਵਾਉਣੀ ਕਰਵਾਉਣੇ ਆ ਉਸ ਤੋਂ ਬਾਅਦ ਪੇਟ ਵਾਲੀਆਂ ਅੱਛਾ ਜੀ ਠੀਕ ਹੈ ਜੀ ਪੇਟ ਵਾਲੀਆਂ ਐਕਸਰਸਾਈਜ਼ਾਂ ਤੇ ਉਸ ਤੋਂ ਬਾਅਦ ਫਿਰ ਕਬੱਡੀ ਵੀ ਕਬੱਡੀ ਦੇ ਵਿੱਚ ਸਾਰੀ ਕਬੱਡੀ ਕੋਈ ਜੀ ਚੀਜ਼ ਆ ਵੀ ਇਹਦੇ ਵਿੱਚ ਸਾਰੀ ਐਕਸਰਸਾਈਜ਼ ਰਨਿੰਗ ਸਾਰਾ ਕੁਝ ਹੀ ਆ ਜਾਂਦਾ ਕੀ ਬੰਦਾ ਸਟੈਮਣਾ ਬੰਦੇ ਦਾ ਵਧੀਆ ਬਣਦਾ ਕਬੱਡੀ ਦੇ ਵਿੱਚ ਤੁਸੀਂ ਇਹਨਾਂ ਨੂੰ 25-30 ਮਿੰਟ ਮੰਨ ਲਓ ਗਰਮ ਕਰਕੇ ਸਰੀਰ ਇਹਨਾਂ ਦੇ ਫਿਰ ਇਹਨਾਂ ਨੂੰ ਕਬੱਡੀ ਖੜਾਉਣਾ ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ 10-15 ਚੱਕਰ ਲਵਾ ਕੇ ਗਰਾਊਂਡ ਦੇ ਫਿਰ 35 ਤੋਂ 40 ਮਿੰਟ ਇਹਨਾਂ ਨੂੰ ਜਿਹੜਾ ਵੀ ਸਹੀ ਪੀਟੀ ਦਾ ਟਾਈਮ ਆ 35 ਤੋਂ 40 ਮਿੰਟ ਜਿੰਨਾ ਵੀ ਜਾਨੀ ਕਿ ਵੱਡੇ ਵਰਕ ਲਾਉਂਦੇ ਆ ਉਹਨਾਂ ਟਾਈਮ ਇਹ ਪੀਟੀ ਲਾਉਂਦੇ ਆ ਵੀ ਇਹਨਾਂ ਸਟੈਮਣਾ ਇਹਨਾਂ ਦੇ ਵਿੱਚ ਇਸ ਟਾਈਮ ਬਣਿਆ ਪਿਆ ਵੀ 35 ਤੋਂ 40 ਮਿੰਟ ਪੀਟੀ ਦਾ ਟਾਈਮ ਆ ਸਾਰਾ ਲਾਉਂਦੇ ਆ ਇਹ ਉਸ ਤੋਂ ਬਾਅਦ ਅਸੀਂ ਕਬੱਡੀ ਸ਼ੁਰੂ ਕਰਦੇ ਆਂ ਉਸ ਤੋਂ ਬਾਅਦ ਪਹਿਲਾਂ ਕੁੜੀਆਂ ਨੂੰ ਛੋਟੇ ਆ 28 ਵਾਲੇ ਆ ਜਿਵੇਂ ਜਿਵੇਂ ਇਹਨਾਂ ਦੇ ਸੀ ABC ਬਣਾਏ ਹੋਏ ਆ ਉਦੋਂ ਉਦੋਂ ਖੜਾਉਣੇ ਜਿਵੇਂ ਕੁੜੀਆਂ ਆ ਇਹਨਾਂ ਦਾ ਟਾਈਮ ਲਾਸਟ ਸੀ 7:30 ਦਾ ਰੱਖਿਆ ਹੋਇਆ ਅੱਛਾ ਜੀ ਹਨਾ ਵੀ ਨੇਰੇ ਦਾ ਕਰਕੇ ਵੀ ਅਸੀਂ ਟਾਈਮ ਨੇ ਇਹਨਾਂ ਨੂੰ ਘਰੇ ਭੇਜ ਦਿੰਨੇ ਆ ਉਸ ਤੋਂ ਬਾਅਦ ਅਸੀਂ ਦੂਜਿਆਂ ਨੂੰ ਖੜਾਉਣੇ ਆ ਇਹਨਾਂ ਦਾ ਵੀ ਧੰਨਵਾਦ ਆ ਜੀ ਜਿਹੜੇ ਬਿਨਾਂ ਕਿਸੇ ਫੀਸ ਤੋਂ ਬਿਨਾਂ ਪੈਸਾ ਤੋਂ ਲਗਾਤਾਰ 20 ਸਾਲ ਹੋ ਗਏ ਕਰਵਾ ਰਹੇ ਆ ਨਾਲ ਆਪਣੀ ਡਿਊਟੀ ਵੀ ਕਰ ਰਹੇ ਆ ਤੇ ਸਰਪੰਚ ਸਾਹਿਬ ਵੀ ਪਹੁੰਚੇ ਹੋਏ ਆ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਜੀ ਉਹਨਾਂ ਦਾ ਸਹਿਯੋਗ ਜਿਹੜਾ ਮਿਲ ਰਿਹਾ सरपंच साहब सत श्री अकाल सत श्री अकाल जी और की हालचाल <laughs> है बहुत बढ़िया जी बहुत बढ़िया ਥੋੜੇ ਪਿੰਡ ਦੀਆਂ ਪਹਿਲਾਂ ਤਾਂ ਗਲੀਆਂ ਘੇਟ ਆ ਗਲੀਆਂ ਤਾਂ ਹੀ ਸੋਨਾ ਜੀ ਨਿਵਾਸ ਦਾ ਜਾਂ ਪਿੰਡ ਦਾ ਪੂਰੇ ਦਾ ਅਸ਼ੀਰਵਾਦ ਹੈ ਖਾਸ ਕਰਕੇ ਐਸ்சிਪੀ ਜਾਰੀ ਦਾ ਜਿਨ੍ਹਾਂ ਨੇ ਮੈਨੂੰ ਸੇਵਾ ਕਰਨ ਦਾ ਬਲ ਵਕਸ਼ ਮੌਕਾ ਦਿੱਤਾ ਜੀ ਮੈਂ ਉਹਨਾਂ ਦਾ ਹਮੇਸ਼ਾ ਰਿਣੀ ਰਹਾਂਗਾ ਤੇ ਇਹ ਜਿਹੜਾ ਗਰਾਊਂਡ ਚੱਲ ਰਿਹਾ ਹਨ ਜੀ ਗਰਾਊਂਡ ਜੀ ਇਹ ਮੁੰਡੇ ਬਹੁਤ ਜ਼ਬਰਦਸਤ ਤੌਰ ਤੇ ਕੰਮ ਕਰ ਰਹੇ ਆ ਬੱਚਾ ਨੂੰ 80 ਦਿਨ ਲਈ ਹਾਂਜੀ ਹਾਂਜੀ ਖੇਡਾਂ ਪ੍ਰਤੀ ਹੂੰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਕਿਸੇ ਵੀ ਪੱਖੋਂ ਇਹ ਪਿੱਛੇ ਨਹੀਂ ਹਟ ਰਹੇ ਹਾਂਜੀ ਕਿਸੇ ਵੀ ਪੱਖੋਂ ਬਾਕੀ ਪਿੰਡ ਚੋਂ ਸਹਿਯੋਗ ਮਿਲ ਰਿਹਾ ਸਾਰੇ ਪਿੰਡ ਚੋਂ ਜੀ ਸਾਰਾ ਪਿੰਡ ਐ ਖੁਸ਼ ਐ ਇਹਨਾਂ ਮੁੰਡਿਆਂ ਦੇ ਵੀ ਖੁਸ਼ ਐ ਬੱਚਿਆਂ ਦੇ ਵੀ ਖੁਸ਼ ਐ ਕੋਈ ਇਹ ਜੀ ਵੀ ਪਿੰਡ ਕਰਨੀ ਕੋਈ ਘਾਟ ਨਹੀਂ ਨਾ ਹੀ ਇਹ ਮੁੰਡਿਆਂ ਕਰਨੀ ਕੋ ਘਾਟ ਐ ਅੱਛਾ ਜੀ ਵੀ ਕੋਈ ਕਮੀ ਪੇਸ਼ੀ ਛੱਡੀ ਜਾਵੇ ਇਹਨਾਂ ਨੂੰ ਵੱਡੇ ਖਿਡਾਰੀ ਬਣਾਉਣ ਤੇ ਅੱਛਾ ਜੀ ਹਾਂਜੀ ਹਾਂ ਤੇ ਤੁਹਾਡੇ ਤੱਕ ਜੇ ਕੋਈ ਪਹੁੰਚ ਕਰਦੇ ਇਹ ਕਿਸੇ ਚੀਜ਼ ਲਈ ਉਪਰ ਅਸੀਂ ਬਾਤ ਤੋਂ ਬਾਤ ਅਪਰਾਲਾ ਕਰ ਰਹੇ ਆਂ ਜੀ ਅੱਛਾ ਜੀ ਅਸੀਂ ਕਦੇ ਕਿਸੇ ਵੀ ਗੱਲ ਤੋਂ ਝਿਜਕਿਆਣ ਵਾਲੀ ਗੱਲ ਨਹੀਂ ਵੀ ਕਿਸੇ ਗੱਲੋਂ ਪਿੱਛੇ ਹਟ ਜਾਾਂਗੇ ਖਾਸ ਕਰਕੇ ਬੱਚਿਆਂ ਤੋਂ ਅੱਛਾ ਜੀ ਬੱਚਿਆਂ ਲਈ ਅਸੀਂ ਦਿਨ ਪ੍ਰਤੀ ਚੌਗਣੀ ਤਰਕੀ ਕਰਕੇ ਦਿਖਾਵਾਂਗੇ ਇਹ ਸਰਪੰਚ ਨੇ ਜੀ ਬੰਗੀਦੀਪਾ ਪਿੰਡ ਦੇ ਤੇ ਇੱਥੇ ਨੋਰਮਲ ਵੀ ਚੱਕਰ ਲਗਾਉਂਦੇ ਰਹਿੰਦੇ ਨੇ ਤੇ ਚਾਹੀਦਾ ਵੀ ਜਿੰਮੇਵਾਰ ਬੰਦਿਆਂ ਨੂੰ ਉਹਨਾਂ ਦਾ ਸਹਿਯੋਗ ਨਾਲ ਹੀ ਇਹ ਚੀਜ਼ਾਂ ਚੱਲਦੀਆਂ ਨੇ ਤੇ ਦੁਬਾਰਾ ਤੋਂ ਫੇਰ ਉਹਨਾਂ ਸਾਰੇ ਸੱਜਣਾ ਦਾ ਧੰਨਵਾਦ ਕਰਦੇ ਆ ਜਿਹੜੇ ਇਹਨਾਂ ਨੂੰ ਬੱਚਿਆਂ ਨੂੰ ਸਹਾਇਜੋਗ ਦੇ ਰਹੇ ਆ ਇਹਨਾਂ ਦੀ ਹੌਸਲਾ ਅਫਜ਼ਾਈ ਕਰ ਰਹੇ ਆ ਧੰਨਵਾਦੀ ਸਤਿ ਸ੍ਰੀ ਅਕਾਲ ਸਰ ਸਤਿ ਸ੍ਰੀ ਅਕਾਲ ਜੀ